ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਭੈਣੋ ਆਪਾਂ ਤੁਹਾਨੂੰ ਪਾਕਟ ਲਾਉਣੀ ਦੱਸਦੇ ਹਾਂ, ਰਾਊਂਡ ਪਾਕਟ ਆਪਾਂ ਕਮੀਜ਼ ਦੇ ਉੱਪਰ ਕਿਸ ਤਰ੍ਹਾਂ ਲਗਾ ਸਕਦੇ ਹਾਂ। ਠੀਕ ਹੈ ਜੀ, ਇਹ ਦੇਖੋ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਕਮੀਜ਼ ਦੀ ਕਟਿੰਗ ਕਰ ਲੈਣੀ ਆ। ਠੀਕ ਹੈ ਜੀ, ਕਰਨ ਤੋਂ ਬਾਅਦ ਤੁਸੀਂ ਆਪਦੀ ਫਿਟਿੰਗ ਦਾ ਨਿਸ਼ਾਨੀ ਲਗਾਉਣੀ ਆ। ਨਿਸ਼ਾਨੀ ਤੋਂ ਬਾਅਦ ਦੇਖੋ ਪਹਿਲਾਂ ਤੁਸੀਂ ਬ੍ਰੈਸਟ ਦੀ ਨਿਸ਼ਾਨੀ ਲਗਾਉਣੀ ਆ, ਉਸ ਤੋਂ ਬਾਅਦ ਕਮਰ ਦੀ ਨਿਸ਼ਾਨੀ ਲਾਉਣੀ ਆ। ਠੀਕ ਹੈ ਜੀ, ਇਹ ਦੇਖੋ ਜੀ ਆਪਾਂ ਨੇ ਨਿਸ਼ਾਨੀ ਇਹ ਲਗਾ ਲਈ ਆ। ਹਿੱਪ ਦੀ ਨਿਸ਼ਾਨੀ ਲਗਾਉਣੀ ਆ ਆਪਾਂ ਨੇ। ਇਹ ਦੇਖੋ ਜੀ, ਜਿਹੜਾ ਹੁਣ ਆਪਣਾ ਕੱਪੜਾ ਦੇਖੋ ਮਾਰਜਨ ਬਹੁਤ ਜ਼ਿਆਦਾ ਇਹਦੇ ਵਿੱਚ। ਠੀਕ ਹੈ ਜੀ, ਇਹ ਤੁਸੀਂ 2.5-2.5 ਇੰਚ ਜਾਂ 2-2 ਇੰਚ ਇਹਦੀ ਕਟਿੰਗ ਛੱਡ ਕੇ ਇਸ ਤਰ੍ਹਾਂ ਇਹ ਤੁਸੀਂ ਕੱਪੜੇ ਦੀ ਕਟਿੰਗ ਕਰ ਦੇਣੀ ਆ। ਠੀਕ ਹੈ ਜੀ, ਇਹ ਆਪਾਂ ਚਾਰੇ ਪੀਸ ਰੱਖ ਕੇ ਆਪਾਂ ਇਹਦੀ ਚਾਰੇ ਪੀਸਾਂ ਦੀ ਇਸ ਤਰ੍ਹਾਂ ਕਰਕੇ ਕਟਿੰਗ ਕਰੀਏ ਆਪਾਂ, ਤੇ ਬੈਕ ਵਾਲੇ ਪੀਸ ਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਫਿਰ ਦੇਖੋ ਜੇ ਤਾਂ ਤੁਸੀਂ ਮਤਲਬ ਗੁਲਾਈ ਵਾਲੀ ਨਹੀਂ ਬਣਾਉਣੀ ਫਿਰ ਤਾਂ ਤੁਸੀਂ ਸ਼ੇਪ ਨਹੀਂ ਦੇਣੀ। ਠੀਕ ਹੈ, ਇਹ ਆਪਾਂ ਗੁਲਾਈ ਵਾਲੀ ਬਣਾ ਰਹੇ ਹਾਂ, ਨੀਚੋਂ ਤੁਸੀਂ ਛੱਡਣਾਗਾ 2.25 ਇੰਚ। ਠੀਕ ਹੈ ਜੀ, ਤੇ ਕੱਟ ਪਾਉਣਾ ਤੁਸੀਂ ਇੱਥੇ 6 ਇੰਚ ਦਾ। ਠੀਕ ਹੈ ਜੀ, ਇਹ ਆਪਾਂ ਗੁਲਾਈ ਵਾਲੀ ਬਣਾ ਰਹੇ ਹਾਂ। ਠੀਕ ਹੈ ਜੀ, ਇਹ ਦੇਖੋ ਜੀ ਆਪਾਂ ਨੀਚੇ ਤੋਂ ਲੈ ਕੇ ਉੱਪਰ ਤੱਕ ਜਿੱਥੇ ਤੱਕ ਆਪਣੀ ਫਿਟਿੰਗ ਆ ਰਹੀ ਹੈ, ਜੇ ਤੁਸੀਂ ਫਿਟਿੰਗ ਦੇ ਉੱਪਰੋਂ ਕੱਟ ਰਹੇ ਹੋ, ਠੀਕ ਹੈ ਜੀ, ਤਾਂ ਤੁਸੀਂ ਇਹ 1.5 ਇੰਚ ਦੀ ਗੁਲਾਈ ਪਾਉਣੀ ਆ। ਠੀਕ ਹੈ ਜੀ, ਹੁਣ ਦੇਖੋ ਜੀ ਆਪਾਂ ਇਹ 3.5 ਇੰਚ ਦੀ ਗੁਲਾਈ ਲਈ ਆ ਨੀਚੇ ਤੋਂ ਲੈ ਕੇ ਫਿਟਿੰਗ ਤੋਂ ਉੱਪਰ ਤੱਕ। ਇਹ ਦੇਖੋ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ। ਇਹ ਦੇਖੋ ਜੀ, ਇਹ ਤੁਸੀਂ ਇਸ ਤਰ੍ਹਾਂ ਕਰਕੇ ਕਟਿੰਗ ਕਰ ਲੈਣੀ ਆ। ਤੁਸੀਂ ਜਿਹੜੀ ਇਹ ਗੁਲਾਈ ਦੇਣੀ ਆ ਤੁਸੀਂ 1.5 ਇੰਚ ਤੱਕ ਦੇਣੀ ਆ ਇਹ ਵਾਲੀ ਇਸ ਤਰ੍ਹਾਂ। ਠੀਕ ਹੈ ਜੀ, ਇਹ ਦੇਖੋ ਜੀ, ਇਹ ਆਪਾਂ ਇੱਕ ਪਾਕਟ ਰੈਡੀ ਕਰ ਲਈ ਆ। ਇੰਨਾ ਇੰਨਾ ਇਹ ਸੀਨ ਦੇ ਵਿੱਚ ਕੱਪੜਾ ਜਾਊਗਾ। ਇਹ ਆਪਣੀ ਪਾਕਟ ਬਣ ਗਈ ਆ। ਦੂਸਰੀ ਆਪਾਂ ਤੁਹਾਨੂੰ ਇਹ ਸਟਿਚ ਕਰਕੇ ਦਿਖਾਉਂਦੇ ਆ ਵੀ ਇਹ ਆਪਾਂ ਕਿਸ ਤਰ੍ਹਾਂ ਕਰਨੀ ਆ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਇਹ ਰੱਖ ਲੈਣੀ ਆ। ਇਹਦੇ ਉੱਪਰ ਸਿੱਧਾ ਤੁਸੀਂ ਕਮੀਜ਼ ਰੱਖਣਾ। ਪਾਕਟ ਦੀ ਆਪਾਂ ਦੇਖੋ ਤੁਹਾਨੂੰ ਦੱਸਦੇ ਆ, 13.5 ਇੰਚ ਆਪਾਂ ਲੈਂਥ ਲਈ ਆ ਜੀ, 7.5 ਇੰਚ ਆਪਾਂ ਪਾਕਟ ਦੀ ਚੌੜਾਈ ਲਈ ਹੈ, ਤੁਸੀਂ 7 ਵੀ ਲੈ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਉਲਟਾ ਕਰਕੇ ਰੱਖ ਲੈਣਾ ਇਸ ਤਰ੍ਹਾਂ। ਠੀਕ ਹੈ ਜੀ, ਨੀਚਿਓਂ ਸਿਰਫ ਤੁਸੀਂ 2 ਇੰਚ ਇਹ ਛੱਡਣਾ ਨੀਚੇ ਨੂੰ, ਕੱਪੜਾ ਜਿਹੜਾ ਪਾਕਟ ਦਾ ਕੱਪੜਾ ਨਾ ਇਹ ਤੁਸੀਂ ਨੀਚੇ ਨੂੰ 2 ਇੰਚ ਛੱਡ ਕੇ ਇਸ ਤਰ੍ਹਾਂ ਤੁਸੀਂ ਰੱਖ ਲੈਣਾ। ਸਿੱਧੀ ਸਾਈਡ ਤੇ ਆਪਾਂ ਨੇ ਉਲਟਾ ਕੱਪੜਾ ਰੱਖਿਆ ਪਾਕਟ ਵਾਲਾ। ਠੀਕ ਹੈ ਜੀ, ਇਹ ਦੇਖੋ ਜੀ ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ ਜਿਸ ਤਰ੍ਹਾਂ ਕਿ ਇਹਦੀ ਗੁਲਾਈ ਬਣੀ ਹੋਈ ਆ। ਪੈਰ ਪੈਰ ਦੀ ਆਪਾਂ ਨੇ ਸੀਨ ਲਗਾਈ ਆ, ਉਨੀ ਹੀ ਆਪਾਂ ਕਟਿੰਗ ਕਰ ਰਹੇ ਹਾਂ। ਇਹਦੇ ਵਿੱਚ ਤੁਸੀਂ ਟੱਕ ਲਗਾ ਲੈਣੇ ਆ ਕਿਉਂਕਿ ਆਪਣੀ ਸ਼ੇਪ ਵਧੀਆ ਆਊਗੀ ਗੁਲਾਈ ਦੇ ਵਿੱਚ।
ਇਹ ਦੇਖੋ ਜੀ, ਫਿਰ ਆਪਾਂ ਇਹਦੀ ਸੀਨ ਦੱਬਣੀ ਆ। ਸੀਨ ਦੱਬਣ ਤੋਂ ਬਾਅਦ ਦੇਖੋ ਆਪਾਂ ਇਹਦੇ ਤੇ ਉੱਪਰਲੀ ਸਾਈਡ ਤੇ ਸੀਨ ਲਗਾਵਾਂਗੇ। ਇਹ ਦੇਖੋ ਜੀ, ਆਪਾਂ ਨੇ ਇਸ ਤਰ੍ਹਾਂ ਕਰਕੇ ਸੀਨ ਲਗਾ ਲਈ ਆ। ਹੁਣ ਆਪਾਂ ਇਹਦੇ ਉੱਪਰ ਸਿੱਧੀ ਲੈਸ ਰੱਖਾਂਗੇ, ਤੁਸੀਂ ਕੋਈ ਵੀ ਲੈਸ ਰੱਖ ਸਕਦੇ ਹੋ। ਇੱਕ ਭੈਣ ਦਾ ਮੈਨੂੰ ਬਹੁਤ ਦਿਨਾਂ ਤੋਂ ਮੈਸੇਜ ਆ ਰਿਹਾ ਸੀ ਪਾਕਟ ਲਾਉਣੀ ਦੱਸੋ ਜੀ, ਅੱਜ ਹੀ ਟਾਈਮ ਲੱਗਿਆ ਮੈਨੂੰ ਪਾਕਟ ਲਗਾਉਣ ਦਾ। ਠੀਕ ਹੈ ਜੀ, ਇਹ ਆਪਾਂ ਤਾਂ ਕਰਕੇ ਇਹ ਵੀਡੀਓ ਬਣਾ ਰਹੇ ਹਾਂ। ਆਪਾਂ ਦੂਸਰੀ ਵੀਡੀਓ ਬਣਾਵਾਂਗੇ ਜਿਹੜੀ ਸਿੰਪਲ ਪਾਕਟ ਹੁੰਦੀ ਆ। ਠੀਕ ਹੈ ਜੀ, ਜਿਵੇਂ ਆਪਾਂ ਅੱਗੇ ਗੀਜਿਆਂ ਤੇ ਭੈਣਾਂ ਲਾਉਂਦੀਆਂ ਸੀਗੀਆਂ, ਜੈਂਟਸ ਗੀਜਿਆਂ ਦੇ ਉੱਪਰ ਲੱਗਦੀ ਆ, ਗੀਜਾ ਹੁੰਦਾ ਜਿਨ੍ਹਾਂ ਨੂੰ ਗੀਜਾ ਕਹਿੰਦੇ ਨੇ, ਕੁੜਤਿਆਂ ਦੇ ਉੱਪਰ ਲੱਗਦੀ ਆ, ਆਪਾਂ ਉਹ ਵੀ ਤੁਹਾਨੂੰ ਦੱਸਾਂਗੇ, ਉਹ ਵੀ ਨੈਕਸਟ ਵੀਡੀਓ ਲੈ ਕੇ ਆਵਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਇਹਦੇ ਤੇ ਦੋ ਸੀਨਾਂ ਲਾ ਕੇ ਤੁਸੀਂ ਇਹ ਪੱਕੀ ਕਰ ਲੈਣੀ ਆ ਲੈਸ। ਇਹ ਦੇਖੋ ਜੀ, ਹੁਣ ਇਹ ਆਪਣੀ ਹੋ ਗਈ ਆ ਰੈਡੀ। ਠੀਕ ਹੈ ਜੀ, ਹੁਣ ਦੇਖੋ ਜੀ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਸਿੱਧੇ ਲੋਟ ਹੀ ਆਪਾਂ ਇਸ ਤਰ੍ਹਾਂ ਕਰਕੇ ਪਾਕਟ ਨੂੰ ਇਹਦੀ ਸੀਨ ਲਗਾਵਾਂਗੇ। ਆਪਾਂ ਗੁੰਮ ਸੀਨ ਹੀ ਲਗਾਵਾਂਗੇ ਇਹਦੀ, ਸਿੱਧੀ ਸਾਈਡ ਲਗਾ ਰਹੇ ਹਾਂ, ਦੇਖੋ ਇਸ ਤਰ੍ਹਾਂ। ਹੁਣ ਆਪਾਂ ਇਹਦੀ ਪਲਟੀ ਮਾਰ ਲਾਂਗੇ। ਇਹ ਦੇਖੋ ਜੀ ਇਸ ਤਰ੍ਹਾਂ। ਇਹ ਦੇਖੋ ਜੀ, ਇਹ ਹੁਣ ਆਪਾਂ ਸੀਨ ਨਾਲ ਇਹਨੂੰ ਆਪਾਂ ਬਿਲਕੁਲ ਸੈੱਟ ਕਰ ਲਾਂਗੇ ਇਸ ਤਰ੍ਹਾਂ। ਕੋਈ ਵੀ ਇਹਦੇ ਵਿੱਚ ਵਲ ਨਹੀਂ ਆਉਣਾ ਚਾਹੀਦਾ ਸੈਂਟਰ ਦੇ ਵਿੱਚ। ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਇਹਦੀ ਇਹ ਦੇਖੋ ਜੀ, ਇਹ ਹੋ ਗਈ ਆਪਣੀ ਰੈਡੀ। ਹੁਣ ਦੇਖੋ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾ ਰਹੇ ਹਾਂ। 7.5 ਇੰਚ ਆਪਾਂ ਇਸ ਤਰ੍ਹਾਂ ਕਮਰ ਲੈ ਰਹੇ ਹਾਂ ਨੀਚੇ ਨੂੰ, 15 ਇੰਚ ਚਾਕ ਰੱਖ ਕੇ ਤੁਸੀਂ ਇਸ ਤਰ੍ਹਾਂ ਤੁਸੀਂ ਫਿਰ ਇਹਦੀ ਫਿਟਿੰਗ ਕਰਨੀ ਆ।
ਇਹ ਦੇਖੋ ਜੀ, ਆਪਾਂ ਤੁਹਾਨੂੰ ਹੁਣ ਫਿਟਿੰਗ ਕਰਕੇ ਦਿਖਾਉਣੇ ਆ ਇਹਦੀ। ਇਹਦੇ ਆਪਾਂ ਨੇ ਅੱਗੇ ਪਿੱਛੇ ਫਰੰਟ ਵਾਲੀਆਂ ਪਲੇਟਾਂ ਪਾਈਆਂ ਨੇ ਜੀ। ਇਹ ਆਪਾਂ ਪੀਸ ਬਰਾਬਰ ਹੀ ਰੱਖਾਂਗੇ, ਕੋਈ ਵੀ ਵੱਧ ਘੱਟ ਨਹੀਂ ਰੱਖਾਂਗੇ। ਇਹ ਦੇਖੋ ਜੀ, ਇੱਥੋਂ ਲਿਆ ਕੇ ਆਪਾਂ ਡਬਲ ਸੀਨ ਕਰਾਂਗੇ ਇਹ ਪੈਰ ਪੈਰ ਦੀ। ਦੂਸਰੀ ਸਾਈਡ ਵੀ ਆਪਾਂ ਇਸ ਤਰ੍ਹਾਂ ਹੀ ਲਗਾਵਾਂਗੇ। ਇਹ ਦੇਖੋ ਜੀ, ਇਹ ਆਪਣੀਆਂ ਦੇਖੋ ਇਸ ਤਰ੍ਹਾਂ ਪਾਕਟ ਬਣ ਕੇ ਰੈਡੀ ਹੋਈਆਂ ਨੇ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਇਹ ਨੀਚੇ ਆਪਣਾ ਦੇਖੋ 2.5 ਇੰਚ ਛੱਡਿਆ ਗਿਆ ਕੱਪੜਾ। ਇਹ ਦੇਖੋ ਜੀ, ਆਪਾਂ ਇਹਦਾ ਕੋਟ ਕਾਲਰ ਬਣਾਵਾਂਗੇ ਇਸ ਤਰ੍ਹਾਂ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ।